ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਜੁਗੋ ਜੁਗ ਅਟਲ ਸਾਹਿਬ ਸਤਿਗੁਰੂ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ, ਹਾਜ਼ਰਾ ਹਜ਼ੂਰ ਸਰਬ ਕਲਾ ਭਰਪੂਰ ਜਾਗਦੀ ਜੋਤ, ਚਵਰ ਛਤਰ ਤਖਤ ਦੇ ਮਾਲਕ, ਤਿਨਾਂ ਦੇ ਪਾਵਨ ਪਵਿੱਤਰ ਹਜ਼ੂਰੀ ਅੰਦਰ ਜੁੜ ਬੈਠੇ ਗੁਰੂ ਸਵਾਰੇ ਸਤਸੰਗੀ ਜਨੋ, ਜੋ ਲੜੀਵਾਰ ਗੁਰੂ ਸ਼ਬਦ ਵਿਚਾਰ ਚੱਲ ਰਹੀ ਹੈ, ਤਿਸ ਲੜੀ ਤਹਿਤ ਅੱਜ ਦਾ ਸ਼ਬਦ ਗੌੜੀ ਗੁਆਰੇਰੀ ਰਾਗ ਦੇ ਅੰਦਰ ਗੁਰੂ ਅਰਜਨ ਸਾਹਿਬ ਮਹਾਰਾਜ ਤਿਨਾਂ ਦੀ ਰਸਨਾ ਤੋਂ ਉਚਾਰਨ ਕੀਤਾ ਹੋਇਆ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਪਾਵਨ ਅੰਗ ਇੱਕ ਸੌ ਤਿਰਾਸੀ ਤੇ ਸੁਭਾਇਮਾਨ ਹੈ। ਸਾਹਿਬ ਜੀ ਕਿਰਪਾ ਕਰਦੇ ਕਹਿਣ ਲੱਗੇ, ਸਾਧ ਸੰਗ ਜਪਿਓ ਭਗਵੰਤ, ਕੇਵਲ ਨਾਮ ਦਿਓ ਗੁਰਮੰਤ। ਕਹਿੰਦੇ ਜਿਹੜਾ ਵੀ ਮਨੁੱਖ ਸਾਧ ਸੰਗਤ, ਸਾਧ ਕਹਿੰਦੇ ਗੁਰੂ, ਗੁਰੂ ਦੀ ਸੰਗਤ ਵਿੱਚ ਬੈਠ ਕੇ ਸਾਧ ਸੰਗ ਜਪਿਓ ਭਗਵੰਤ, ਉਸ ਪਰਮਾਤਮਾ ਦਾ ਸਿਮਰਨ ਕਰਦਾ ਹੈ, ਪਰਮਾਤਮਾ ਨੂੰ ਚੇਤੇ ਕਰਦਾ ਹੈ, ਪਰਮਾਤਮਾ ਦੇ ਗੁਣਾਂ ਨੂੰ ਆਪਣੇ ਹਿਰਦੇ ਵਸਾਉਂਦਾ ਹੈ। ਹੁਣ ਸਾਧ ਸੰਗਤ ਬੈਠ ਕੇ ਸਿਮਰਨ ਕਰਨਾ, ਕਈ ਵਾਰ ਬੰਦਾ ਸੋਚਦਾ ਸ਼ਾਇਦ ਮੈਂ ਸਤਸੰਗ 'ਤੇ ਬੈਠਾ, ਦੂਜੇ ਪਾਸੇ ਕੀਰਤਨ ਚੱਲ ਰਿਹਾ ਹੋਵੇ, ਪਾਠ ਚੱਲ ਰਿਹਾ ਤੇ ਮੈਂ ਆਪਣਾ ਗੁਟਕਾ ਲੈ ਕੇ ਬੈਠੇ ਪੜ੍ਹੀ ਜਾਵਾਂ। ਗੁਰੂ ਨੇ ਕਿਹਾ ਵੀ ਸਾਧ ਸੰਗਤ ਬੈਠ ਕੇ ਸਿਮਰਨ ਕਰਨਾ ਹੈ। ਸਿਮਰਨ ਦਾ ਭਾਵ ਸਿਰਫ ਆਪਣੇ ਜ਼ੁਬਾਨ ਤੋਂ ਉਚਾਰਨ ਕਰਨਾ ਨਹੀਂ, ਸਿਮਰਨ ਸੁਣਨਾ ਵੀ ਸਿਮਰਨ ਹੈ। ਜੇ ਅਸੀਂ ਕੀਰਤਨ ਸੁਣ ਰਹੇ ਹਾਂ ਉਹ ਸਿਮਰਨ ਹੋ ਰਿਹਾ, ਜੇ ਪਾਠ ਸੁਣ ਰਹੇ ਹਾਂ ਬੈਠ ਕੇ ਮਨ ਚਿੱਤ ਲਾ ਕੇ ਉਹ ਵੀ ਸਿਮਰਨ ਹੈ, ਕਿਉਂਕਿ ਉਹਦੇ ਵਿੱਚ ਰੱਬ ਦੀ ਸਿਫਤ ਹੋ ਰਹੀ ਹੈ ਨਾ। ਤੁਸੀਂ ਵੇਖਣਾ ਕਈ ਵਾਰ ਐਸਾ ਹੁੰਦਾ, ਆਪਾਂ ਕਈ ਸਥਾਨਾਂ 'ਤੇ ਜਾਂਦੇ ਹਾਂ ਗੁਰੂ ਘਰਾਂ ਵਿੱਚ, ਇੱਕ ਪਾਸੇ ਪਾਠ ਹੋ ਰਿਹਾ ਹੁੰਦਾ, ਦੂਜੇ ਪਾਸੇ ਕੋਣੇ ਬੈਠਾ ਕੋਈ ਨਿਤਨੇਮ ਕਰ ਰਿਹਾ ਗੁਟਕਾ ਫੜ ਕੇ, ਸਪੀਕਰ ਲੱਗਾ ਹੋਇਆ, ਪਾਠੀ ਸਿੰਘ ਪਾਠ ਕਰ ਰਹੇ ਆ ਜਾਂ ਕੀਰਤਨ ਹੋ ਰਿਹਾ, ਰਾਗੀ ਸੱਜਣ ਕੀਰਤਨ ਕਰ ਰਹੇ ਨੇ, ਬਹੁਤ ਸੋਹਣਾ ਸ਼ਬਦ ਪੜ੍ਹਿਆ ਜਾ ਰਿਹਾ, ਬਹੁਤ ਸੋਹਣੇ ਰਾਗ ਵਿੱਚ, ਲੈ ਤਾਲ ਵਿੱਚ, ਪਰ ਕੋਈ ਬੰਦਾ ਪਿੱਛੇ ਬੈਠਾ ਮੋਬਾਈਲ ਖੋਲ੍ਹ ਕੇ ਆਪਣਾ ਹੀ ਪਾਠ ਕਰੀ ਜਾ ਰਹੀ ਹੈ। ਕਿਤੇ ਕਥਾ ਹੋ ਰਹੀ ਤੇ ਕੋਈ ਆਪਣਾ ਹੀ ਗੁਟਕਾ ਲੈ ਕੇ ਪਾਠ ਕਰ ਰਿਹਾ। ਤੁਸੀਂ ਕਦੇ ਵੇਖਣਾ ਅਸੀਂ ਕਿਤੇ ਬੱਚਾ ਸਕੂਲ ਭੇਜਿਆ ਹੋਵੇ, ਸਕੂਲ ਟੀਚਰ ਪੜ੍ਹਾ ਰਿਹਾ ਹੋਵੇ ਸਾਇੰਸ ਦੀ ਕਿਤਾਬ ਤੋਂ, ਅਤੇ ਬੱਚਾ ਪਿੱਛੇ ਬੈਠਾ ਮੈਥ ਕਰ ਰਿਹਾ ਹੋਵੇ, ਤਾਂ ਟੀਚਰ ਨੇ ਕਹਿਣਾ ਨਾ ਵੀ ਜਿਹੜਾ ਸਬਜੈਕਟ ਪੜ੍ਹਾਇਆ ਜਾ ਰਿਹਾ ਉਹਦਾ ਧਿਆਨ ਦੇ ਤੂੰ। ਉਹ ਕਿੰਨਾ ਕੁ ਬੱਚਾ ਸਿਆਣਾ ਹੋਵੇਗਾ? ਫਿਰ ਟੀਚਰ ਕੋਈ ਹੋਰ ਸਬਜੈਕਟ ਪੜ੍ਹਾ ਰਿਹਾ, ਕੋਈ ਹੋਰ ਵਿਸ਼ੇ ਦੀ ਗੱਲ ਹੋ ਰਹੀ, ਬੱਚਾ ਕੋਈ ਹੋਰ ਕਿਤਾਬ ਖੋਲ੍ਹ ਕੇ ਬੈਠਾ ਹੋਵੇ। ਇਹ ਸਤਸੰਗਤ ਵੀ ਇੱਕ ਸਕੂਲ ਹੈ। ਸਾਹਿਬ ਨੇ ਕਿਹਾ, ਸਤਸੰਗਤ ਸਤਿਗੁਰ ਚਾਟ ਸਾਲ ਹੈ ਜਿਤ ਹਰ ਗੁਣ ਸਿੱਖਾ। ਇਹ ਸਤਸੰਗਤ ਜਿਹੜੀ ਹੈ ਗੁਰੂ ਦੀ ਇੱਕ ਸਕੂਲ, ਇੱਕ ਕਲਾਸ ਹੈ। ਗੁਰੂ ਸਾਡਾ ਟੀਚਰ ਉਸਤਾਦ ਹੈ ਜੋ ਸਾਨੂੰ ਪੜ੍ਹਾ ਰਿਹਾ ਅਤੇ ਅਸੀਂ ਗੁਣ ਸਿੱਖਣ ਵਾਸਤੇ ਬੈਠੇ ਹਾਂ। ਹੁਣ ਸਾਧ ਸੰਗ ਜਪਿਓ ਭਗਵੰਤ ਭਾਵ ਕੀ ਹੈ? ਵੀ ਸਤਸੰਗਤ ਹੀ ਬੈਠ ਕੇ, ਕਿਉਂਕਿ ਗੁਰੂ ਬਾਰ-ਬਾਰ ਇੱਕ ਦੀ ਗੱਲ ਕਰਦਾ ਹੈ, ਸਾਹਿਬ ਮੇਰਾ ਇੱਕੋ ਹੈ, ਇੱਕੋ ਹੈ ਭਾਈ, ਇੱਕੋ ਹੈ। ਉਸ ਭਗਵੰਤ ਰੱਬ ਨਾਲ ਜੁੜਨ ਦੀ ਜਦੋਂ ਗੁਰੂ ਸਿੱਖਿਆ ਦਿੰਦਾ ਹੈ, ਜਦੋਂ ਕੋਈ ਜੁੜਨਾ ਸ਼ੁਰੂ ਕਰ ਦੇਣਾ, ਸਮਝਣਾ ਰੱਬ ਦਾ ਸਿਮਰਨ ਕਰ ਰਹੇ ਆ। ਕੇਵਲ ਨਾਮ ਦਿਓ ਗੁਰ ਮੰਤ, ਗੁਰੂ ਉਪਦੇਸ਼ ਕੀ ਦਿੰਦਾ? ਕੇਵਲ ਨਾਮ। ਗੁਰੂ ਨੇ ਕਿਹਾ ਤੈਨੂੰ ਕੋਈ ਕਰਮ ਕਾਂਡ ਕਰਨ ਦੀ ਲੋੜ ਨਹੀਂ ਭਈ, ਇਹ ਨਹੀਂ ਕਿ ਤੂੰ ਅਖੰਡ ਪਾਠ ਕਰਾਏਗਾ ਤਾਂ ਹੀ ਤੂੰ ਸਿੱਖ ਹੈ, ਇੰਨੇ ਸਹਿਜ ਪਾਠ ਕਰੇਗਾ, ਇੰਨੇ ਜਪਜੀ ਪੜ੍ਹੇਗਾ ਤਾਂ ਹੀ ਤੂੰ ਸਿੱਖ ਹੈ। ਜੇ ਜਪਜੀ ਇੱਕ ਵਾਰ ਵੀ ਅਸੀਂ ਪੜ੍ਹਿਆ ਨਾ ਧਿਆਨ ਨਾਲ, ਤੇ ਧਿਆਨ ਨਾਲ ਪੜ੍ਹ ਕੇ ਜੋ ਜਪਜੀ 'ਚ ਲਿਖਿਆ ਹੋਇਆ ਉਸ 'ਤੇ ਤੁਰਨਾ ਸ਼ੁਰੂ ਕਰ ਗਏ, ਤਾਂ ਇਹ ਮਨੋਰਥ ਸਹੀ ਹੈ। ਤੇ ਜੇ ਬੰਦਾ ਜਪਜੀ ਪੰਜਾਹ ਪੜ੍ਹ ਲਵੇ, ਰੋਜ਼ ਹੀ ਮੈਂ ਵੀਹ ਜਪਜੀ ਪੜ੍ਹਦਾ, ਮੈਂ ਪੱਚੀ ਪੜ੍ਹਦਾ, ਤੇ ਬੋਲਣ ਦਾ ਸਲੀਕਾ ਹੀ ਨਾ ਹੋਵੇ, ਪੜ੍ਹੇ ਰੋਜ਼ ਭਾਖਿਆ ਭਾਉ ਅਪਾਰ, ਕਿ ਰੱਬ ਦੀ ਬੋਲੀ ਮਿੱਠੀ ਹੈ, ਪਿਆਰ ਵਾਲੀ ਹੈ, ਤੇ ਮਿੱਠਾ ਬੋਲੇ ਹੀ ਨਾ ਕਿਸੇ ਨਾਲ, ਉਹ ਜਪਜੀ ਪੜ੍ਹਨ ਦਾ ਫਾਇਦਾ ਹੈ ਕੋਈ? ਜੇ ਪੜ੍ਹਿਆ ਜਾ ਰਿਹਾ, ਇਹ ਨੇਤਰੋ ਮੇਰੇ ਹਰ ਤੁਮ ਮੈਂ ਜੋਤ ਧਰੀ, ਹਰ ਬਿਨ ਅਵਰ ਨਾ ਦੇਖੋ ਕੋਈ, ਪੜ੍ਹ ਰਿਹਾ ਭਾਵੇਂ ਚਾਰ ਵਾਰ ਆਨੰਦ ਸਾਹਿਬ ਪੜ੍ਹੀ ਜਾਵੇ, ਪਰ ਅੱਖਾਂ ਪਰ ਰੂਪ ਵੇਖੀ ਜਾਵੇ। ਜਿਵੇਂ ਕਹਿੰਦੇ ਨੇ ਕੋਈ ਇਨਸਾਨ, ਕੋਈ ਮਨੁੱਖ ਜਿਹੜਾ ਨਾ ਕਿਸੇ ਘਰ ਸੰਨ ਲਾ ਰਿਹਾ ਸੀ, ਚੋਰੀ ਕਰ ਰਿਹਾ ਸੀ, ਤੇ ਨਾਲ ਪੜ੍ਹੀ ਜਾ ਰਿਹਾ ਸਤਿਗੁਰ ਸਿੱਕੇ ਬੰਧਨ ਕਾਟੈ, ਕਿ ਜਿਹੜਾ ਗੁਰੂ ਹੈ ਜੇ ਬੰਧਨ ਪੈ ਗਏ ਮੈਨੂੰ, ਹੱਥ ਕੜੀਆਂ ਪੈ ਗਈਆਂ, ਗੁਰੂ ਮੇਰੀ ਬੰਦ ਹੱਥ ਹੱਥ ਕੜੀਆਂ ਖੁਲਾ ਦੇਗਾ। ਗੁਰੂ ਨੇ ਕਿਹਾ ਕੋਈ ਲੰਘ ਰਿਹਾ ਸੀ, ਉਹਨੇ ਵੇਖ ਲਿਆ ਉਹਨਾਂ ਤੋਂ ਚੋਰੀ ਕਰ ਰਹੇ ਹੈ। ਜਦੋਂ ਸੁਣਿਆ ਨਾ ਵੀ ਸਤਿਗੁਰੂ ਸਿੱਕੇ ਬੰਧਨ ਕਾਟੈ, ਉਹਨੇ ਕਿਹਾ ਵੀ ਅਗਲੀ ਲਾਈਨ ਪੜ੍ਹ। ਕਹਿੰਦਾ ਮੇਰੇ ਵਾਸਤੇ ਨਹੀਂ। ਕਹਿੰਦੇ ਗੁਰੂ ਤਾਂ ਬੰਧਨ ਕੱਟੇਗਾ, ਗੁਰ ਕਾ ਸਿੱਖ ਵਿਕਾਰ ਤੇ ਹਟ, ਜੇ ਵਿਕਾਰ ਕਰੇ ਛੱਡੇਗਾ ਤਾਂ ਗੁਰੂ ਤੇਰੇ ਬੰਧਨ ਕੱਟੇਗਾ, ਤਾਂ ਵਿਕਾਰ ਵੀ ਕਮਾਈ ਜਾਵੇਂ ਤੇ ਕਹੇ ਗੁਰੂ ਠੀਕ ਕਰ ਦੇਗਾ। ਤੁਸੀਂ ਵੇਖਣਾ ਕੋਈ ਬੰਦਾ ਡਾਕਟਰ ਕੋਲ ਜਾਏ, ਦਵਾਈ ਲਵੇ, ਪਰ ਡਾਕਟਰ ਨਾਲ ਪਰਹੇਜ਼ ਵੀ ਦੱਸਦਾ। ਜੇ ਕਿਸੇ ਨੂੰ ਖੰਘ ਲੱਗੀ ਹੋਈ ਹੈ ਨਾ, ਖਾਂਸੀ ਹੈ, ਤੇ ਡਾਕਟਰ ਨੇ ਕਹਿਣਾ ਭਾਈ ਠੰਡਾ ਪਾਣੀ, ਬਰਫ਼ ਦਾ, ਗਰਮੀ ਹੈ, ਠੰਡਾ ਪਾਣੀ ਨਹੀਂ ਪੀਣਾ, ਪਾਣੀ ਕੋਸਾ ਗਰਮ ਪਾਣੀ ਪੀਣਾ।
ਜੇ ਕਿਸੇ ਨੂੰ ਬੀਪੀ ਵਧਿਆ ਹੋਇਆ, ਡਾਕਟਰ ਦਵਾਈ ਦੇ ਰਿਹਾ, ਨਾਲ ਕਹਿੰਦਾ ਤਲੀ ਵਾਲੀ ਚੀਜ਼ਾਂ ਨਾ ਖਾਇਓ, ਗਰਮ ਚੀਜ਼ ਨਹੀਂ ਖਾਣੀ। ਜੇ ਸ਼ੂਗਰ ਵਧਿਆ, ਕਹਿੰਦਾ ਮਿੱਠਾ ਘਟਾਓ। ਤੇ ਬੰਦਾ ਖਾਈ ਵੀ ਜਾਵੇ ਮਿੱਠਾ, ਤਲਾ ਮਲਾ ਵੀ ਖਾਈ ਜਾਵੇ, ਠੰਡਾ ਪਾਣੀ ਬਰਫ਼ ਦਾ ਪੀ ਜਾਵੇ, ਕਿ ਵੀ ਡਾਕਟਰ ਹੀ ਠੀਕ ਨਹੀਂ ਹੈ। ਠੀਕ ਤਾਂ ਹੋਏ ਹੀ ਨਹੀਂ ਮੈਂ। ਭਾਈ ਗੁਰਦਾਸ ਜੀ ਕਹਿੰਦੇ ਨੇ ਨਾ, ਪੁੱਛਤ ਪਥਿਕ ਤਹਿ ਮਾਰਗ ਨਾ ਧਰੈ ਪਗ, ਪ੍ਰੀਤਮ ਕੈ ਦੇਸ ਕੈਸੇ ਬਾਤਨ ਸੇ ਜਾਈਏ। ਇੱਕ ਬੰਦਾ ਰਾਹ ਪੁੱਛ ਰਿਹਾ, ਤੁਸੀਂ ਤੋਂ ਬਾਹਰ ਗੇਟ ਤੋਂ ਬਾਹਰ ਜਾਓ, ਕੋਈ ਬੰਦਾ ਆਇਆ, ਤੁਰਿਆ ਆ ਰਿਹਾ, ਗੇਟ ਦੇ ਬਾਹਰ ਖੜਾ ਹੋ ਗਿਆ, ਤੁਹਾਨੂੰ ਪੁੱਛਦਾ ਮੈਂ ਸਤਵਾਰੀ ਜਾਣਾ, ਕਿਵੇਂ ਜਾ ਸਕਦਾ? ਤੁਸੀਂ ਕਿਹਾ ਵੀ ਇਹ ਸਾਹਮਣੇ ਪਾਰ ਰੋਡ ਤੇ ਹੋ ਜਾ, ਜੇ ਤੇ ਪੈਦਲ ਤੁਰਨਾ ਪੈਦਲ ਤੁਰ ਲੈ, ਨਹੀਂ ਤਾਂ ਇੱਥੋਂ ਗੱਡੀਆਂ ਵੀ ਜਾਂਦੀਆਂ ਨੇ, ਆਟੋ ਵੀ ਜਾਂਦੇ ਨੇ, ਜਾਂ ਕਿਸੇ ਤੋਂ ਲਿਫਟ ਲੈ ਲੈ। ਬੰਦਾ ਖੜਾ ਉੱਥੇ, ਤੁਸੀਂ ਕਹਿ ਕੇ ਚਲੇ ਗਏ, ਦੋ ਤਿੰਨ ਘੰਟੇ ਬਾਅਦ ਤੁਸੀਂ ਵਾਪਸ ਆਏ ਤੇ ਵੇਖਿਆ ਬੰਦਾ ਉੱਥੇ ਹੀ ਖੜਾ ਹੈ, ਹਰ ਇੱਕ ਨੂੰ ਪੁੱਛੀ ਜਾਂਦਾ ਮੈਂ ਸਤਵਾਰੀ ਜਾਣਾ, ਹਰ ਇੱਕ ਨੂੰ ਪੁੱਛੀ ਜਾਵੇ। ਤੁਸੀਂ ਆ ਕੇ ਵੇਖਿਆ, ਉਹ ਕਹਿੰਦੇ ਪੁੱਛ ਕਹੋਗੇ ਨਾ ਵੀ ਤੂੰ ਤਾਂ ਦੋ ਘੰਟੇ ਪਹਿਲਾਂ ਹੀ ਪੁੱਛਿਆ ਸੀ, ਗਿਆ ਨਹੀਂ। ਉਹਨੇ ਕਿਹਾ ਅਸੀਂ ਚੱਲਣਾ ਪੈਣਾ ਮੈਨੂੰ। ਮੈਂ ਕਿਹਾ ਸ਼ਾਇਦ ਪੁੱਛਣ ਲਈ ਪੁੱਜ ਜਾਵਾਂਗਾ ਮੈਂ। ਭਾਈ ਗੁਰਦਾਸ ਕਹਿੰਦੇ ਸਿਰਫ ਪੁੱਛਣ ਨਾਲ ਪੁੱਜੇਗਾ ਨਹੀਂ, ਤੁਰਨਾ ਪਏਗਾ ਤੈਨੂੰ। ਪੁੱਛਤ ਪਥਿਕ ਤਹਿ ਮਾਰਗ ਨਾ ਧਾਰੈ ਪਗ, ਪ੍ਰੀਤਮ ਕਾ ਦੇਸ ਕੈਸੇ ਬਾਤਨ ਸਜਾਈਐ। ਪੁੱਛਤ ਹੈ ਵੈਦ ਖਾਤ ਔਖਦ ਨਾ ਸੰਜਮ ਸੇ, ਕੈਸੇ ਮਿਟੈ ਰੋਗ ਸੁਖ ਸਹਿ ਸਮਾਈਐ। ਵੈਦ ਕਹਿੰਦੇ ਡਾਕਟਰ ਨੂੰ, ਹਕੀਮ ਨੂੰ। ਕੋਈ ਬੰਦਾ ਵੈਦ ਨੂੰ ਪੁੱਛੇ, ਡਾਕਟਰ ਸਾਹਿਬ ਸਿਹਤ ਮੇਰੀ ਖਰਾਬ ਬੜੀ, ਖੰਘ ਬੜੀ ਹੁੰਦੀ ਹੈ ਮੈਨੂੰ, ਜਾਂ ਮੇਰਾ ਲੱਕ ਦਰਦ ਕਰਦਾ, ਮੇਰੇ ਢਿੱਡ ਵਿੱਚ ਪੀੜ ਹੁੰਦੀ ਹੈ, ਮੇਰਾ ਬੀ ਪੀ ਵਧਿਆ, ਸ਼ੂਗਰ ਵਧਿਆ। ਡਾਕਟਰ ਫਿਰ ਪਰਹੇਜ਼ ਦੱਸਦਾ ਵੀ ਆਹ ਪਰਹੇਜ਼ ਕਰਨ ਨੂੰ ਦਵਾਈ ਵੀ ਖਾ। ਪਰ ਬੰਦਾ ਪਰਹੇਜ਼ ਨਾ ਕਰੇ, ਦਵਾਈ ਵੀ ਖਾਵੇ ਨਾ, ਤੇ ਭਾਈ ਗੁਰਦਾਸ ਜੀ ਨੇ ਫਿਰ ਕੈਸੇ ਮਿਟੈ ਰੋਗ, ਦੱਸੋ ਰੋਗ ਕਿਵੇਂ ਹਟੇਗਾ? ਪੁੱਛਤ ਸੁਹਾਗਣ ਕੈ ਕਰਮ ਦੁਹਾਗਣ ਕੈ, ਹਿਰਦੈ ਵਿਚਾਰ ਕਤ ਸੇਜਾ ਸਮਾਈਐ। ਇੱਕ ਦੁਹਾਗਣ ਔਰਤ, ਦੁਹਾਗਣ ਉਹ ਹੁੰਦੀ ਹੈ ਜਿਹੜਾ ਆਪਣੇ ਪਤੀ ਛੱਡ ਕੇ ਥਾਂ ਥਾਂ ਸਾਂਝ ਪਾਈ ਹੋਈ ਉਸਨੇ, ਕਿਤੇ ਹੋਰ ਰਿਸ਼ਤੇ ਬਣਾਏ ਹੋਣ ਉਸਨੇ। ਉਹ ਗਵਾਂਢਣ ਨੂੰ ਪੁੱਛੇ, ਤੇਰੇ ਘਰ ਵੀ ਬੜਾ ਸੁੱਖ ਹੈ, ਤੇਰਾ ਪਤੀ ਤੇਰੀ ਕਸਮ ਨਹੀਂ ਖਾਂਦਾ, ਬੜਾ ਤੈਨੂੰ ਪਿਆਰ ਕਰਦਾ, ਤੇਰੀ ਹਰ ਗੱਲ ਮੰਨਦਾ, ਤੇਰੀ ਸੱਸ ਤੇਰੀ ਗੱਲ ਮੰਨਦੀ ਹੈ, ਤੇਰਾ ਸਹੁਰਾ ਤੈਨੂੰ ਬੜਾ ਪਿਆਰ ਕਰਦਾ, ਆਪਣੇ ਧੀਆਂ ਵਾਂਗ ਸਤਿਕਾਰ ਤੇਰਾ ਕਰਦਾ, ਬੱਚੇ ਤੇਰੇ ਕਹੇ ਅਨੁਸਾਰ ਤੁਰਦੇ ਨੇ, ਕੀ ਕਾਰਨ? ਉਹ ਫਿਰ ਗੁਣ ਦੱਸੇ ਕਿ ਮੈਂ ਨਿਮਰਤਾ ਧਾਰਨ ਕੀਤੀ ਹੋਈ, ਮੈਂ ਬਾਣੀ ਪੜ੍ਹਦੀ ਹਾਂ, ਮੈਂ ਬੱਚਿਆਂ ਨੂੰ ਸਹੀ ਸਿੱਖਿਆ ਦਿੰਦੀ, ਮੈਂ ਮਾਂ ਬਾਪ ਦੀ ਸੱਸ ਦੀ ਸੇਵਾ ਕਰਦੀ ਹਾਂ, ਮੈਂ ਪਤੀ ਦੀ ਹਰ ਗੱਲ ਮੰਨਦੀ ਹਾਂ। ਤੇ ਦੂਜੀ ਉਹ ਗੱਲ ਮੰਨਦੀ ਨਾ ਹੋਵੇ, ਨਾ ਸੱਸ ਨਹੀਂ ਪੁੱਛਦੀ ਹੋਵੇ, ਨਾ ਸਹੁਰੇ ਨੂੰ ਪੁੱਛਦੀ ਹੋਵੇ, ਬਾਹਰ ਸਾਂਝ ਪਾਈ ਹੋਵੇ, ਕਹਿੰਦੇ ਫਿਰ ਹਿਰਦੈ ਵਿਚਾਰ ਕਤ ਸੇਜਾ ਸਮਾਈਐ, ਕਿਵੇਂ ਉਹ ਸਹਿਜ ਅਵਸਥਾ ਪ੍ਰਾਪਤ ਕਰ ਸਕਦੀ ਹੈ, ਉਹ ਰੁਤਬਾ ਸੁਹਾਗਣ ਦਾ ਕਿਵੇਂ ਪ੍ਰਾਪਤ ਕਰ ਸਕਦੀ ਹੈ? ਤੇ ਫਿਰ ਕਿਹਾ, ਇਸੇ ਤਰ੍ਹਾਂ ਗਾਏ ਸੁਣਾ ਆਂਖੇ ਮੀਚੈ ਪਾਈਐ ਨਾ ਪਰਮ ਪਦ। ਸਿਰਫ ਗੁਰਦੁਆਰੇ ਆ ਕੇ ਆ ਕੇ ਅੱਖਾਂ ਬੰਦ ਕਰਕੇ ਬਹਿ ਜਾਣਾ, ਸਮਾਧੀਆਂ ਲਾ ਕੇ ਬਹਿ ਜਾਣਾ, ਘਰ ਵੀ ਬੈਠੇ ਦੋ ਦੋ ਘੰਟੇ, ਤਿੰਨ ਤਿੰਨ ਘੰਟੇ, ਉਹ ਮਾਲਾ ਜੀ ਫੜ ਲਈ ਹੱਥ ਵਿੱਚ, ਕਹਿੰਦੇ ਗੁਰੂ ਦੇ ਖੁਸ਼ ਨਹੀਂ ਹੁੰਦਾ। ਗਾਏ ਸੁਣੈ ਆਂਖੇ ਮੀਚੈ, ਸ਼ਬਦ ਉੱਚੀ ਉੱਚੀ ਗਾਇਆ ਵੀ ਬੜਾ, ਸੁਣਿਆ ਵੀ, ਅੱਖਾਂ ਬੰਦ ਕਰਕੇ ਬੈਠ ਵੀ ਗਏ, ਪਰ ਫਿਰ ਵੀ ਉਹ ਅਵਸਥਾ ਨਹੀਂ ਪੁੱਜਦੀ ਗੁਰਮੁਖਾਂ ਵਾਲੀ। ਗੁਰ ਉਪਦੇਸ਼ ਗਹਿ ਜੋ ਲੋਅ ਨਾ ਕਮਾਈਏ, ਜਦ ਤੱਕ ਗੁਰੂ ਦੇ ਉਪਦੇਸ਼ ਨੂੰ ਅਸੀਂ ਹਿਰਦੇ ਨਹੀਂ ਵਸਾਵਾਂਗੇ, ਜਦੋਂ ਤੱਕ ਗੁਰੂ ਦੀ ਗੱਲ ਨੂੰ ਮੰਨਾਂਗੇ ਨਹੀਂ। ਤੇ ਸਾਹਿਬ ਜੀ ਕਹਿਣ ਲੱਗੇ ਫਿਰ ਗੁਰੂ ਉਪਦੇਸ਼ ਦਿੰਦਾ, ਕੇਵਲ ਨਾਮ ਦਿਓ ਗੁਰਮੰਤ, ਗੁਰੂ ਮੰਤਰ ਉਪਦੇਸ਼ ਇਹ ਦਿੰਦਾ, ਪ੍ਰਮਾਤਮਾ ਦੀ ਬੰਦਗੀ ਕਰ। ਤਜ ਅਭਿਮਾਨ ਭਏ ਨਿਰਵੈਰ, ਜਦੋਂ ਗੁਰੂ ਤੋਂ ਮੰਤਰ ਲੈ ਲਿਆ, ਉਪਦੇਸ਼ ਲਿਆ, ਸਿੱਖਿਆ ਲਈ, ਹੁਣ ਆਪਣਾ ਹੰਕਾਰ ਛੱਡ ਦਿੱਤਾ, ਮੈਂ ਮੈਂ ਕਰਨੀ, ਮੇਰੀ ਮੇਰੀ ਛੱਡ ਦਿੱਤੀ, ਹੁਣ ਨਿਰਵੈਰ, ਹੁਣ ਮਨ ਵਿੱਚ ਵੈਰ ਨਹੀਂ ਕਿਸੇ ਨਾਲ ਕਿ ਆਹ ਵੀ ਦੁਸ਼ਮਣ ਹੈ ਮੇਰਾ, ਆਹ ਵੀ ਦੁਸ਼ਮਣ ਹੈ। ਜਦੋਂ ਵੈਰ ਛੱਡਿਆ, ਆਠ ਪਹਿਰ ਪੂਜੋ ਗੁਰ ਪੈਰ, ਕਹਿੰਦੇ ਇਸ ਤਰ੍ਹਾਂ ਭਾਈ ਅੱਠੇ ਪਹਿਰ ਤੁਰਦਿਆਂ ਫਿਰਦਿਆਂ ਉੱਠਦਿਆਂ ਬਹਿੰਦਿਆਂ ਗੁਰੂ ਦੇ ਚਰਨ ਜਿਹੜੇ ਨੇ ਪੂਜੀ ਜਾ। ਹੁਣ ਗੁਰੂ ਦੇ ਚਰਨ ਕਿਹੜੇ ਨੇ? ਗੁਰੂ ਗ੍ਰੰਥ ਸਾਹਿਬ ਚਰਨ ਕਿਹੜੇ ਨੇ? ਅਸੀਂ ਕਈ ਵਾਰ ਬਾਣੀ ਪੜ੍ਹਨ ਵਾਲੇ, ਪੰਜਾਹ ਪੰਜਾਹ ਸਾਲ ਗੁਰਦੁਆਰੇ ਆਉਣ ਵਾਲੇ ਸੋਚਦੇ ਹਾਂ ਕਿ ਜਿਸ ਪੀੜ੍ਹੇ 'ਤੇ ਗੁਰੂ ਸਾਹਿਬ ਦਾ ਪ੍ਰਕਾਸ਼ ਕੀਤਾ, ਜਿਹੜੇ ਪੀੜ੍ਹੇ ਦੀ ਲੱਤਾਂ ਨੇ ਗੁਰੂ ਦੀ ਲੱਤਾਂ ਨੇ। ਨਹੀਂ ਭਾਈ, ਇਹ ਮੰਜਾ ਹੈ ਗੁਰੂ ਦਾ, ਛੋਟੀ ਮੰਜੀ ਹੈ ਜਿਹਦੇ ਪ੍ਰਕਾਸ਼ ਕੀਤਾ ਜਾਂਦਾ। ਅਤੇ ਜੇ ਲੱਤਾਂ ਨੇ ਤਾਂ ਰਾਤ ਨੂੰ ਅਸੀਂ ਸੁਖਾਸਨ ਕਰਦੇ ਤਾਂ ਲੱਤਾਂ ਇੱਥੇ ਰਹਿ ਜਾਂਦੀਆਂ ਨੇ, ਫਿਰ ਲੱਤਾਂ ਤਾਂ ਇੱਥੇ ਲੈ ਕੇ ਨਹੀਂ ਜਾਂਦੇ ਨਾਲ ਅੰਦਰ। ਗੁਰੂ ਕਹਿੰਦੇ ਲੱਤਾਂ ਕਿਹੜੀਆਂ ਨੇ? ਹਿਰਦੈ ਚਰਨ ਸ਼ਬਦ ਸਤਿਗੁਰ ਕੋ ਨਾਨਕ ਬਾਂਧਿਓ ਪਾਲ। ਗੁਰੂ ਦੇ ਸ਼ਬਦ ਹੀ ਗੁਰੂ ਦੇ ਚਰਨ ਨੇ। ਜਦੋਂ ਗੱਲ ਕਹਿੰਦੇ ਗੁਰੂ ਦੇ ਚਰਨ ਹਿਰਦੇ ਵਸਾਓ, ਹਰ ਹਰ ਚਰਨ ਹਿਰਦੈ ਉਰ ਧਾਰੇ, ਸਿਮਰ ਸੁਆਮੀ ਸਤਿਗੁਰ ਆਪਣਾ ਕਾਰਜ ਸਭ ਸਫਲ ਹਮਾਰੇ। ਉਹਦੇ ਚਰਨ ਦਾ ਭਾਵ ਹੈ ਗੁਰੂ ਦੇ ਉਪਦੇਸ਼ ਨੂੰ, ਗੁਰੂ ਦੀ ਸਿੱਖਿਆ, ਗੁਰੂ ਦੀ ਬਾਣੀ ਆਪਣੇ ਹਿਰਦੇ ਵਸਾਉਣੀ। ਕਹਿੰਦੇ ਅੱਠੇ ਪਹਿਰ ਗੁਰੂ ਦੇ ਸ਼ਬਦ ਨੂੰ ਧਿਆਈ ਜਾ। ਅਬ ਮਤ ਬਿਨਸੇ ਦੁਸ਼ਟ ਬਿਗਾਨੀ, ਕਹਿੰਦੇ ਜਿਹੜੇ ਮੈਂ ਅੰਦਰ ਬੇਗਾਨੀ ਮੱਤ ਸੀ ਨਾ, ਦੁਸ਼ਟ ਸੀ, ਉਹ ਛੱਡ ਦਿੱਤੀ। ਜਿਹੜੇ ਗਲਤ ਮੱਤ ਕਿਸੇ ਕੋਲ ਲੈ ਕੇ ਆਉਂਦੇ ਆ, ਸਾਡੀ ਥੋੜ੍ਹੀ ਹੈ ਉਹ। ਜਦੋਂ ਕਹਿੰਦੇ ਅਸੀਂ ਪਰਾਈ ਈਰਖਾ ਛੱਡ ਦਿਓ, ਈਰਖਾ ਦੂਜੇ ਦੀ ਹੁੰਦੀ, ਆਪਣੀ ਤਾਂ ਹੁੰਦੀ ਹੀ ਨਹੀਂ ਸਾਡੀ। ਦੂਜੀ ਮੱਤ ਲੈ ਕੇ ਆਪਣੇ ਅੰਦਰ ਵਸਾ ਲੈਂਦੇ ਹਾਂ ਅਸੀਂ। ਕਿਸੇ ਨੇ ਨਿੰਦਾ ਦਿੱਤੀ ਅਤੇ ਅਸੀਂ ਉਹ ਵੀ ਸੁਣ ਕੇ ਆਪਣੇ ਅੰਦਰ ਵਸਾ ਲਈ। ਕਿਸੇ ਨੇ ਕੋਈ ਚੁਗਲੀ ਕੀਤੀ, ਆਪਣੀ ਚੁਗਲੀ ਦਿੱਤੀ ਸਾਨੂੰ, ਅਸੀਂ ਅੰਦਰ ਵਸਾ ਲਈ। ਕਹਿੰਦੇ ਦੁਸ਼ਟ ਬੇਗਾਨੀ ਜਿਹੜੀ ਮੱਤ ਸੀ ਮੈਂ ਛੱਡ ਦਿੱਤੀ। ਜਬ ਤੇ ਸੁਣਿਆ ਹਰ ਜਸ ਕਾਨੀ, ਜਦੋਂ ਦਾ ਰੱਬ ਦਾ ਨਾਮ ਕੰਨਾਂ ਨਾਲ ਸੁਣਿਆ। ਵੇਖੋ ਇੱਕ ਉਹ ਨੇ ਜਿਨ੍ਹਾਂ ਨੇ ਇੱਕ ਸ਼ਬਦ ਸੁਣਿਆ, ਮਲਕ ਭਾਗੋ ਵਰਗੇ, ਸੱਜਣ ਠੱਗ ਵਰਗੇ ਕਿੰਨੇ ਸੀ ਜਿਨ੍ਹਾਂ ਨੇ ਇੱਕ ਸ਼ਬਦ ਸੁਣਿਆ। ਭਾਈ ਲਹਿਣਾ ਜੀ ਨੇ ਇੱਕੋ ਸ਼ਬਦ ਸੁਣਿਆ, ਗੁਰੂ ਅਮਰਦਾਸ ਨੇ ਇੱਕੋ ਸ਼ਬਦ ਸੁਣਿਆ, ਸੁਣਿਆ ਸੀ ਵੀ ਬਹੁਤ ਬਹੁਤ ਵਾਰ, ਪਰ ਜਿਨ੍ਹਾਂ ਨੇ ਇੱਕ ਵਾਰ ਮਨ ਕਰਕੇ ਸੁਣ ਲਿਆ, ਫਿਰ ਉਹਨਾਂ ਨੇ ਆਪਣੇ ਅੰਦਰ ਦੀ ਮੱਤ 'ਤੇ ਆ ਕੇ ਉਹ ਸ਼ਬਦ ਨੂੰ ਵਸਾ ਲਿਆ। ਕਹਿੰਦੇ ਜਦੋਂ ਤੋਂ ਇਹ ਮੈਂ ਗੁਰੂ ਦਾ ਜਸ ਕੰਨਾਂ ਨਾਲ ਸੁਣਿਆ, ਹੁਣ ਮੈਂ ਪਰਾਈ ਮੱਤ ਛੱਡ ਦਿੱਤੀ ਹੈ। ਸਹਿਜ ਸੁਖ ਆਨੰਦ ਨਿਧਾਨ। ਹੁਣ ਕੀ ਹੋਇਆ, ਮੇਰੇ ਜ਼ਿੰਦਗੀ ਦੇ ਵਿੱਚ ਸਹਿਜ ਆ ਗਿਆ, ਟਿਕਾਵ ਆ ਗਿਆ। ਜਿਹੜਾ ਮਨ ਡੋਲਦਾ ਸੀ ਹੁਣ ਡੋਲਦਾ ਨਹੀਂ, ਸੁੱਖ ਆ ਗਿਆ, ਆਨੰਦ ਨਾਮ ਦਾ ਖਜ਼ਾਨਾ ਮੇਰੇ ਅੰਦਰ ਆ ਗਿਆ। ਰਾਖਨ ਹਾਰ ਰੱਖ ਲਏ ਨਿਦਾਨ। ਹੁਣ ਭਰੋਸਾ ਬਣ ਗਿਆ ਕਿ ਉਹ ਪ੍ਰਮਾਤਮਾ ਸਾਡੀ ਰੱਖਿਆ ਕਰਨ ਵਾਲਾ ਹੈ ਤੇ ਅਖੀਰ ਸਾਡੀ ਉਹੀ ਰੱਖਿਆ ਕਰੇਗਾ। ਦੁੱਖ ਦਰਦ ਬਿਨਸੇ ਭੈ ਭਰਮ। ਹੁਣ ਜ਼ਿੰਦਗੀ 'ਚੋਂ ਸਾਰੇ ਦੁੱਖ ਖਤਮ ਹੋ ਗਏ, ਦਰਦ ਖਤਮ ਹੋ ਗਏ, ਸਾਰੇ ਭਰਮ ਭੈ ਡਰ ਖਤਮ ਹੋ ਗਏ। ਆਵਣ ਜਾਣ ਰੱਖੇ ਕਰ ਕਰਮ। ਜਦੋਂ ਗੁਰੂ ਨੇ ਬਖਸ਼ਿਸ਼ ਕੀਤੀ, ਤੁਸੀਂ ਵੇਖੋ ਕੋਈ ਬੱਚਾ ਭਾਵੇਂ ਘਰ ਵਿੱਚ ਹੈ ਤੇ ਭਾਵੇਂ ਸਕੂਲ ਦੇ ਵਿੱਚ ਹੈ, ਜਿਹੜਾ ਬੱਚਾ ਆਗਿਆਕਾਰੀ ਹੈ ਨਾ ਟੀਚਰ ਦਾ, ਉਸਤਾਦ ਦਾ, ਮਾਂ ਬਾਪ ਦਾ, ਤੇ ਫਿਰ ਮਾਂ ਬਾਪ ਉਸਦੇ ਬਖਸ਼ਿਸ਼ ਵੀ ਕਰਦੇ ਨੇ। ਉਹਨੂੰ ਕਹਿਣ ਦੀ ਲੋੜ ਨਹੀਂ ਹੁੰਦੀ ਮੈਨੂੰ ਜਾਇਦਾਦ ਦੇ ਦਿਓ, ਮਾਂ ਬਾਪ ਆਪੇ ਕਹਿੰਦੇ ਨੇ। ਕੋਈ ਨੂੰਹ ਜਿਹੜੀ ਹੈ ਨਾ ਵਿਆਹ ਕੇ ਆਉਂਦੀ ਹੈ, ਜਿਹੜੀ ਆਪਣੇ ਸੱਸ ਸਹੁਰੇ ਦੀ ਮਨ ਕਰਕੇ ਸੇਵਾ ਕਰਦੀ ਹੈ, ਤੇ ਇੱਕ ਦਿਨ ਐਸਾ ਹੁੰਦਾ ਸੱਸ ਕਹਿੰਦੀ ਬੇਟਾ ਆਹ ਚਾਬੀਆਂ ਅੱਜ ਤੋਂ ਬਾਅਦ ਤੇਰੀਆਂ, ਅੱਜ ਤੋਂ ਬਾਅਦ ਤੂੰ ਜ਼ਿੰਮੇਵਾਰ ਹੈ ਸਾਡੇ ਘਰ ਦੀ, ਸਾਡੇ ਘਰ ਦੀ ਇਹ ਮਾਲਕਣ ਹੈ ਤੂੰ। ਤੇ ਜਿਹੜੀ ਘਰ ਆਈ ਹੀ ਮਾਲਕਣ ਬਣਨ ਵਾਸਤੇ, ਜਿਹੜੀ ਵਿਆਹ ਕੇ ਆਈ ਵੀ ਮੈਂ ਇਸ ਘਰ ਚੱਲੀ ਹਾਂ, ਇਸ ਘਰ ਦੀ ਮਾਲਕਣ ਬਣਨਾ, ਮਾਲਕਣ ਕੀ ਨੌਕਰਾਣੀ ਵੀ ਨਹੀਂ ਰਹਿੰਦੀ, ਉਹ ਫਿਰ ਰਹਿੰਦੇ ਨੇ ਬਾਹਰ ਕਿਰਾਇਆਂ 'ਤੇ ਜਾਂ ਕਮਰਿਆਂ 'ਚ ਲੋੜਦੇ ਨੇ। ਫਿਰ ਜਿਹੜੀ ਆਈ ਮਨ ਕਰਕੇ ਸੇਵਾ ਕਰਨ ਲਈ, ਫਿਰ ਪਰਿਵਾਰ ਵੀ ਬਖਸ਼ਿਸ਼ ਕਰਦਾ ਉਸ 'ਤੇ। ਫਿਰ ਮਾਂ ਵੀ ਰਹਿਮਤ ਕਹਿੰਦੀ ਪੁੱਤਰ ਆਹ ਚੂੜੀਆਂ ਸੋਨੇ ਦੀ ਮੇਰੇ ਕੋਲ ਮੇਰੀ ਸੱਸ ਨੇ ਪਾਈਆਂ, ਤੂੰ ਰੱਖ ਲੈ, ਹਾਰ ਪਾਇਆ ਸੀ ਮੇਰੇ ਮੇਰੇ ਪਰਿਵਾਰ ਨੇ, ਮੈਂ ਤਾਂ ਪਾਉਂਦੀ ਨਹੀਂ, ਤੂੰ ਪਾ ਲੈ। ਹੁਣ ਸਭ ਦੇ ਦਿੰਦੀ ਉਸ। ਜਦੋਂ ਕੋਈ ਸਿੱਖ ਗੁਰੂ ਕੋਲ ਆ ਕੇ ਮਨ ਕਰਕੇ ਜੁੜਦਾ ਤੇ ਗੁਰੂ ਉਸ ਤੋਂ ਬਖਸ਼ਿਸ਼ ਕਰਦਾ। ਸਾਹਿਬ ਕਹਿੰਦੇ ਫਿਰ ਆਵਣ ਜਾਣ ਰੱਖੇ, ਆਉਣ ਜਾਣ ਖਤਮ ਹੋ ਗਿਆ, ਕਰ ਕਰਮ ਗੁਰੂ ਨੇ ਬਖਸ਼ਿਸ਼ ਕੀਤੀ। ਪੇਖੈ ਬੋਲੇ ਸੁਣੈ ਸਭ ਆਪ। ਉਦੋਂ ਇਹ ਸਮਝ ਆਉਂਦੀ ਹੈ ਕਿ ਅਸੀਂ ਵੇਖ ਨਹੀਂ ਰਹੇ, ਅੰਦਰ ਬੈਠਾ ਰੱਬ ਵੇਖ ਰਿਹਾ। ਉਹ ਵੇਖ ਵੀ ਰਿਹਾ ਸਭ ਨੂੰ, ਅੰਦਰ ਬੈਠਾ ਬੋਲ ਵੀ ਰਿਹਾ, ਸੁਣ ਵੀ ਰਿਹਾ, ਸਭ ਕੁਝ ਆਪੇ ਆਪ ਹੈ। ਸਦਾ ਸੰਗ ਤਾਕੋ ਮਨ ਜਾਪ। ਹੇ ਭਾਈ, ਉਹ ਪਰਮਾਤਮਾ ਸਭ ਕੁਝ ਵੇਖ ਰਿਹਾ, ਸੁਣ ਰਿਹਾ, ਬੋਲ ਰਿਹਾ। ਸਦਾ ਮੇਰੇ ਮਨ ਉਸ ਪਰਮਾਤਮਾ ਨੂੰ ਆਪਣੇ ਅੰਗ ਸੰਗ ਸਮਝ ਤੇ ਨਾਲ ਉਸ ਜਪ। ਸੰਤ ਪ੍ਰਸਾਦ ਭਇਓ ਪ੍ਰਗਾਸ। ਗੁਰੂ ਦੀ ਕਿਰਪਾ ਦੇ ਨਾਲ ਕਹਿੰਦੇ ਹੁਣ ਮੇਰੀ ਜ਼ਿੰਦਗੀ ਪ੍ਰਕਾਸ਼ ਆ ਗਿਆ, ਚਾਨਣ ਹੋ ਗਿਆ। ਹਨੇਰਾ ਹੋਵੇ ਨਾ, ਹੁਣ ਲਾਈਟ ਬੰਦ ਹੋ ਜਾਏ ਤੇ ਸਾਡੇ ਸਾਹਮਣੇ ਜੋ ਬੰਦੇ ਬੈਠੇ ਦਿਸਣੇ ਬੰਦ ਹੋ ਜਾਣਗੇ।
ਹਨੇਰਾ ਹੋ ਜਾਏ ਨਾ, ਲਾਈਟਾਂ ਬੰਦ ਹੋ ਜਾਣ, ਬੰਦਾ ਉੱਥੇ ਹੀ ਹੁੰਦਾ ਤਾਂ ਦਿਸਦਾ ਹੀ ਨਹੀਂ ਹੈ। ਬਸ ਜਦੋਂ ਸਾਡੀ ਜ਼ਿੰਦਗੀ ਅਗਿਆਨਤਾ ਹੁੰਦੀ ਹੈ, ਰੱਬ ਵੀ ਸਾਰਿਆਂ ਵਿੱਚ ਹੈ ਪਰ ਦਿਸਦਾ ਨਹੀਂ ਸਾਨੂੰ। ਸਾਨੂੰ ਦੂਜੇ ਦੁਸ਼ਮਣ ਦਿਸਦੇ ਨੇ, ਵੈਰੀ ਦਿਸਦੇ ਨੇ। ਕਹਿੰਦੇ ਜਦੋਂ ਪ੍ਰਕਾਸ਼ ਹੋ ਗਿਆ, ਪੂਰ ਰਹੇ ਏਕੈ ਗੁਣਤਾ, ਸਮਝ ਆ ਗਈ ਉਹ ਗੁਣਾਂ ਦਾ ਮਾਲਕ ਪਰਮਾਤਮਾ ਹਰ ਥਾਂ ਤੇ ਪਰਿਪੂਰਨ ਹੈ। ਕਹਿਤ ਪਵਿੱਤਰ ਸੁਣਤ ਪੁਨੀਤ, ਗੁਣ ਗੋਬਿੰਦ ਗਾਵੈ ਨਿਤ ਨੀਤ। ਕਹਿੰਦੇ ਹੁਣ ਜਿਹੜੇ ਪਰਮਾਤਮਾ ਨੂੰ ਗੁਣ ਗਾਉਂਦੇ ਹਨ, ਉਹ ਕਹਿਣ ਵਾਲੇ ਵੀ ਪਵਿੱਤਰ ਹੋ ਜਾਂਦੇ ਹਨ। ਸੁਣਤ ਪੁਨੀਤ, ਜਿਹੜੇ ਸੁਣਦੇ ਨੇ, ਪੜ੍ਹਦੇ ਨੇ ਰੋਜ਼ ਬਾਣੀ ਦੇ ਵਿੱਚ, ਕਹਤੇ ਪੁਨੀਤ ਸੁਣਤੇ ਪਵਿੱਤ ਸਤਿਗੁਰ ਰਿਆ ਭਰਪੂਰ। ਜਿਹੜੇ ਸੁਣਦੇ ਨੇ, ਕਹਿੰਦੇ ਨੇ, ਕਹਿਣ ਵਾਲੇ ਪਵਿੱਤਰ ਹੋ ਗਏ, ਸੁਣਨ ਵਾਲੇ ਪਵਿੱਤਰ ਹੋ ਗਏ। ਗੁਣ ਗੋਬਿੰਦ ਗਾਵੈ ਨਿਤ ਨੀਤ, ਜਿਹੜੇ ਰੱਬ ਦੇ ਗੁਣ ਨਿੱਤਾ ਪ੍ਰਤੀ ਗਾਉਂਦੇ ਨੇ, ਰੋਜ਼ ਰੱਬ ਦਾ ਸਿਮਰਨ ਕਰਦੇ ਹਨ। ਕਹੋ ਨਾਨਕ ਜਗ ਜਾ ਕੋ ਹੋ ਕਿਰਪਾਲ, ਹੇ ਨਾਨਕ ਆਖ ਕਿ ਜਿਨ੍ਹਾਂ ਤੇ ਉਹ ਪ੍ਰਮਾਤਮਾ ਅਕਾਲ ਪੁਰਖ ਵਾਹਿਗੁਰੂ ਕਿਰਪਾ ਕਰਦਾ, ਰਹਿਮਤ ਕਰਦਾ, ਤਿਸ ਜਨ ਕੇ ਸਭ ਪੂਰਨ ਘਾਲ, ਉਹਦੀ ਜ਼ਿੰਦਗੀ ਦੀ ਘਾਲਾਂ ਪੂਰਨ ਹੋ ਜਾਂਦੀ ਹੈ। ਜਿਸ ਕਰਕੇ ਪ੍ਰਮਾਤਮਾ ਨੇ ਸੰਸਾਰ 'ਚ ਭੇਜਿਆ, ਉਹ ਕਾਰਜ ਨਾਲ ਪੂਰਨ ਹੋ ਜਾਂਦਾ। ਸਤਿਗੁਰ ਕਿਰਪਾ ਕਰਨ, ਅਸੀਂ ਵੀ ਜਦੋਂ ਮਨ ਕਰਕੇ ਗੁਰੂ ਦੀ ਸੰਗਤ ਜਾਵਾਂਗੇ, ਮਨ ਕਰਕੇ ਗੁਰੂ ਦੇ ਮੰਨਾਂਗੇ, ਫਿਰ ਸਾਡੀ ਜ਼ਿੰਦਗੀ ਵਿੱਚੋਂ ਵੀ ਅਹੰਕਾਰ ਖਤਮ ਹੋ ਜਾਏਗਾ, ਸਾਡੀ ਜ਼ਿੰਦਗੀ ਚੋਂ ਵੈਰ ਭਾਵਨਾ ਖਤਮ ਹੋ ਜਾਏਗੀ, ਸਾਡੇ ਅੰਦਰ ਜੋ ਪਰਾਈ ਮਤ ਹੈ ਖਤਮ ਹੋ ਜਾਏਗੀ। ਫਿਰ ਸਾਡੀ ਜ਼ਿੰਦਗੀ ਹਮੇਸ਼ਾ ਆਨੰਦ ਖੇੜਾ ਬਣਿਆ ਰਹੇਗਾ। ਸਤਿਗੁਰ ਰਹਿਮਤ ਕਰਨ ਤਾਂ ਕਿ ਗੁਰੂ ਦੇ ਵਿਚਾਰ, ਗੁਰੂ ਦੇ ਸ਼ਬਦ ਅਨੁਸਾਰ ਸਾਨੂੰ ਤੁਰਨਾ ਆ ਜਾਏ, ਤਾਂ ਕਿ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਬਾਪੇ ਮੇਲੇ ਹੋ ਜਾਣ। ਇਤਨੇ ਵਿਚਾਰ ਪ੍ਰਵਾਨ ਕਰਨੇ। ਵਿਚਾਰ ਕਰਦਿਆਂ ਅਨੇਕ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਹੋ ਜਾਇਆ ਕਰਦੀਆਂ ਹਨ। ਸੰਗਤ ਗੁਰੂ ਦੋਨੋਂ ਬਖਸ਼ਣ ਯੋਗ ਹੈ। ਫਤਿਹ ਪ੍ਰਵਾਨੋ। ਵਾਹਿਗੁਰੂ ਜੀ ਕਾ ਖਾਲਸਾ।